ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਚਾਰ ਨੋਵਾ ਗੱਡੀਆਂ ਲੈ ਕੇ ਆਏ ਹੈਗੇ, ਇੱਕ ਡਿਜ਼ਾਇਰ ਹੈਗੀ ਗੱਡੀ। ਠੀਕ ਹੈ ਜੀ, ਪਹਿਲੀ ਗੱਡੀ ਆ ਗਈ ਗੁਰਭੇਜ ਵੀਰੇ, ਨੰਬਰ ਤੇ ਨਿਗਾਹ ਮਰਾ, PB 04 1212 VIP number ਨਾਲ 2010 ਮਾਡਲ ਗੱਡੀ ਹੈ, ਚਿੱਟਾ ਰੰਗ ਆ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈਗੀ। 90 ਪੈਸੇ ਟਾਇਰਾਂ ਦੀ ਹਾਲਤ ਆ, ਬਲੈਕ ਕਲਰ ਦੇ ਅਲਾਏ ਲੱਗੇ ਹੋਏ ਹੈਗੇ। ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਰਾ ਦੇ ਗੁਰਭੇਜ ਵੀਰੇ। ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਆ, ਸੀਟ ਕਵਰ ਬਿਲਕੁਲ ਨਵੇਂ ਚੜੇ ਹੋਏ ਗੱਡੀ ਦੇ ਵਿੱਚ ਤੇ ਨਵੇਂ ਮੈਟ ਆ ਤੇ ਪੋਸ਼ਿੰਗ ਹੋਈ ਵੀ ਆ ਗੱਡੀ ਦੇ ਵਿੱਚ। ਪੋਸ਼ਿੰਗ ਤੇ ਨਿਗਾਹ ਮਰਾ ਦੇ ਵੀਰੇ, ਪੋਸ਼ਿੰਗ ਹੋਈ ਵੀ ਆ। ਓਕੇ ਗੱਡੀ ਆ, 2010 ਮਾਡਲ G4, ਚਿੱਟਾ ਰੰਗ। ਇੰਜਨ ਗੇਅਰ ਦੀ ਬਾਈ ਆਪਣੀ ਫੁੱਲ ਗਾਰੰਟੀ ਹੁੰਦੀ ਹੈਗੀ। ਜੇ ਗੱਲ ਕਰੀਏ ਆਪਾਂ ਡਿਮਾਂਡ ਦੀ, ਤਾਂ ਡਿਮਾਂਡ ਆਪਣੀ ਬਾਈ ਕੋਈ ਨਹੀਂ ਹੁੰਦੀ, ਆਪਣਾ ਦੇਣ ਲੈਣ ਵਾਲਾ ਰੇਟ ਹੀ ਹੁੰਦਾਗਾ। 2,95,000 ਰੁਪਏ ਦੀ ਗੱਡੀ ਆਪਾਂ ਇਹ ਛੱਡ ਦੇਣੀ ਆ। ਇਹ ਤੋਂ ਬਾਅਦ ਆ ਗਈ ਬਾਈ 2009 ਮਾਡਲ, ਇਹ ਹੈਗੀ ਹੈ ਗੱਡੀ B model ਚ, ਟੌਪ ਮਾਡਲ ਹੈ, ਸਟੀਅਰਿੰਗ ਉੱਪਰ ਫੰਕਸ਼ਨ ਆ ਜਾਂਦੇ ਆ ਵੀਰੇ ਤੇ ਜਿਹੜਾ ਮਿਊਜ਼ਿਕ ਸਿਸਟਮ ਉਹ ਕੰਪਨੀ ਫਿਟਡ ਆ। ਅਲਾਏ ਵੀਰੇ ਇਸ ਗੱਡੀ ਦੇ ਵਿੱਚ ਵੀ ਹੈਗੇ ਹੈਗੇ, 90 ਪੈਸੇ ਇਹ ਟਾਇਰਾਂ ਦੀ ਹਾਲਤ ਹੈਗੀ। ਜਿਹੜੀ ਆਪਾਂ ਗੱਲ ਕਹੀ ਤੀ ਵੀਡੀਓ ਦੇ ਵਿੱਚ ਬਾਈ ਉਹੀ ਨਿਕਲੂਗੀ। ਤੇ ਇਹ ਗੱਡੀ ਦੇ ਵੀ ਸੀਟ ਕਵਰ ਨਵੇਂ ਚੜੇ ਹੋਏ ਆ। ਇੰਟੀਰੀਅਰ ਤੇ ਨਿਗਾਹ ਮਾਰੋ ਵੀਰੇ, ਮਿਊਜ਼ਿਕ ਸਿਸਟਮ ਬਹੁਤ ਵਧੀਆ ਇਹਦੇ ਵਿੱਚ, ਕੰਪਨੀ ਫਿਟਡ, ਸਟੀਅਰਿੰਗ ਉੱਪਰ ਫੰਕਸ਼ਨ ਆ, ਟੌਪ B model ਹੈ ਇਹ, ਸੋਫਾ ਸੀਟ ਦੇ ਵਿੱਚ ਗੱਡੀ ਹੈ ਇਹ, 2009 ਮਾਡਲ। ਜੇ ਗੱਲ ਕਰੀਏ ਆਪਾਂ ਪਾਸਿੰਗ ਦੀ ਬਾਈ, ਤੇ ਪਾਸਿੰਗ ਇਹਦੀ 2024 ਦੇ 12ਵੇਂ ਮਹੀਨੇ ਤੱਕ ਦੀ ਪਈ ਹੈਗੀ, ਸਿਲਵਰ ਕਲਰ ਆ। ਜੇ ਗੱਲ ਕਰੀਏ ਰੇਟ ਦੀ, ਤਾਂ ਰੇਟ ਬਾਈ ਇਸ ਗੱਡੀ ਦਾ ਆਪਾਂ 2,95,000 ਰੁਪਏ ਦੀ ਗੱਡੀ ਆਪਾਂ ਇਹ ਛੱਡ ਦੇਣੀ ਹੈਗੀ। ਇਹ ਤੋਂ ਬਾਅਦ ਆ ਗਈ ਬਾਈ ਨਵੀਂ ਸ਼ੇਪ ਦੇ ਵਿੱਚ ਕਨਵਰਟ ਆ, PB 12, 2007 model, 2027 ਦੇ 7ਵੇਂ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਹੈਗੀ। ਤੇ ਟਾਇਰਾਂ ਤੇ ਵੀ ਨਿਗਾਹ ਮਰਾ ਦਿਓ, ਟਾਇਰਾਂ ਦੀ ਹਾਲਤ ਹੈਗੀ 80 ਪੈਸੇ, ਵੀਲ ਕੱਪ ਲੱਗੇ ਹੋਏ ਆ, ਪੰਜੇ ਟਾਇਰਾਂ ਦੀ ਹਾਲਤ 80 ਪੈਸੇ ਆ, ਚਿੱਟਾ ਰੰਗ ਆ। ਸ਼ੌਂਕ ਨਾਲ ਕਿਸੇ ਬੰਦੇ ਨੇ ਤਿਆਰ ਕਰਾਈ ਸੀ ਬਾਈ, ਜਿਹਨਾਂ ਤੋਂ ਆਪਾਂ ਖਰੀਦੀ, 80 ਤੋਂ 85,000 ਰੁਪਏ ਗੱਡੀ ਦੇ ਉੱਪਰ ਖਰਚਾ ਹੋਇਆ ਵਾ। ਇੰਟੀਰੀਅਰ ਤੇ ਨਿਗਾਹ ਮਰਾ ਦਿਓ ਵੀਰੇ, ਵੱਡੀ ਟੱਚ ਲੱਗੀ ਵੀ ਹੈ ਗੱਡੀ ਦੇ ਵਿੱਚ, ਸੋਫਾ ਸੀਟ ਦੇ ਵਿੱਚ ਗੱਡੀ ਹੈ ਇਹ ਤੇ ਨਵੇਂ ਸੀਟ ਕਵਰ ਚੜੇ ਵੇ ਆ, ਨਵੀਂ ਮੈਟ ਆ, ਪੁਸ਼ਿੰਗ ਹੋਈ ਵੀ ਹੈ ਗੱਡੀ ਦੇ ਵਿੱਚ। ਓਕੇ ਗੱਲਬਾਤ ਆ, ਹਲਕੀ ਫੁਲਕੀ ਟਚਿੰਗ ਆ ਬਾਈ। ਜਿਹੜੀ ਗੱਡੀ ਓਰੀਜਨਲ ਆ ਤਾਂ ਓਰੀਜਨਲ ਕਹਿ ਕੇ ਦੇਵਾਂਗੇ, ਜਿਹ 'ਚ ਟਚਿੰਗ ਆ ਮਾੜੀ ਮੋਟੀ ਟਚਿੰਗ, ਫੁੱਲ ਪੇਂਟ ਦੀ ਗੱਡੀ ਕੋਈ ਵੀ ਨਹੀਂ ਆਪਣੇ ਕੋਲ। ਠੀਕ ਆ ਵੀਰੇ, ਵੀਡੀਓ ਨੂੰ ਸ਼ੇਅਰ ਕਰ ਦਿਓ ਦਰਸ਼ਕ ਵੀਰੋ। ਇਹ ਗੱਡੀ ਦੀ ਡਿਮਾਂਡ ਹੈਗੀ ਆਪਣੀ ਬਾਈ 2.5 ਲੱਖ ਰੁਪਏ, ਆਪਾਂ ਇਹ ਛੱਡ ਦਿਆਂਗੇ। ਠੀਕ ਆ ਬਾਈ, G4 ਗੱਡੀ ਆ। ਇਹ ਤੋਂ ਬਾਅਦ ਆ ਗਈ 2008 ਮਾਡਲ, ਫਿੱਕਾ ਗੋਲਡਨ ਕਲਰ, G4, PB 10 number ਦੀ।
ਤੇ ਟਾਇਰਾਂ ਤੇ ਨਿਗਾਹ ਮਰਾ ਦਿਓ ਵੀਰੇ। ਇਹ ਗੱਡੀ ਦੇ ਪੰਜੇ ਟਾਇਰਾਂ ਦੀ ਹਾਲਤ ਹੈਗੀ ਆ 80 ਪੈਸੇ। ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਹੈਗੀ। ਇਹ ਗੱਡੀ ਓਰੀਜਨਲ ਆ ਵੀਰੇ, ਇਹਦਾ ਕੁਝ ਨਹੀਂ ਕਰਾਇਆ ਹੈਗਾ, ਕੱਲਾ ਇੱਕ ਬੰਪਰ ਪੇਂਟ ਹੋਇਆ ਵਾ। ਮੈਟ ਬਲੈਕ ਕਲਰ ਦੇ ਲੱਗੇ ਹੋਏ ਬਹੁਤ ਸੋਹਣੇ। ਮਿਊਜ਼ਿਕ ਸਿਸਟਮ ਬਹੁਤ ਵਧੀਆ ਹੈਗਾ। ਕੈਪਟਨ ਸੀਟਾਂ ਦੇ ਵਿੱਚ ਗੱਡੀ ਆ ਇਹ, ਤੇ ਸੀਟ ਕਵਰ ਇਹ ਗੱਡੀ ਦੇ ਵੀ ਚੜੇ ਹੋਏ ਆ। ਓਕੇ ਗੱਲਬਾਤ ਆ, ਸੋਹਣੀ ਗੱਡੀ ਆ ਬਾਈ। ਰੇਟ ਆਪਣੇ ਜੈਨੂਅਨ ਜਿਹੇ ਹੁੰਦੇ ਆ, ਘੱਟ ਹੁੰਦੇ ਹੈਗੇ। ਅੱਜ ਆਪਾਂ ਇੰਜਨ ਤਾਂ ਨਹੀਂ ਦਿਖਾਏ ਗਏ ਬਈ, ਗੱਡੀਆਂ ਵੱਧ ਸੀਗੀਆਂ। ਚਾਰ ਇਨੋਵਾ ਗੱਡੀਆਂ, ਇੱਕ ਸਵਿਫਟ ਡਿਜ਼ਾਇਰ ਹੈਗੀ। ਇਹ ਗੱਡੀ ਦੀ ਡਿਮਾਂਡ ਆਪਣੀ ਬਾਈ 2,55,000 ਰੁਪਿਆ। ਲਾਸਟ ਛੱਡਣ ਵਾਲਾ ਰੇਟ ਹੈਗਾ 2.5 ਲੱਖ ਰੁਪਏ ਦੀ ਗੱਡੀ ਆਪਾਂ ਇਹ ਛੱਡ ਦਿਆਂਗੇ, ਠੀਕ ਹੈ ਵੀਰੇ। ਇਸ ਤੋਂ ਬਾਅਦ ਆ ਗਈ 2011 ਮਾਡਲ ਸਵਿਫਟ ਡਿਜ਼ਾਇਰ BDI, ਚਿੱਟਾ ਰੰਗ ਆ, PB 19 number ਦੀ, ਬਹੁਤ ਸੋਹਣੀ ਗੱਡੀ ਆ, ਸਾਫ ਸੁਥਰੀ ਆ। ਆਪਣੇ ਮਿੱਤਰ ਦੀ ਗੱਡੀ ਆ ਬਾਈ, ਘਰੇ ਚੱਲਦੀ ਆ ਉਹਦੇ ਕੋਲੇ ਘਰੇਲੂ। ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ, ਵੀਲ ਕੱਪ ਲੱਗੇ ਵੇ ਆ। ਟਾਇਰਾਂ ਦੀ ਹਾਲਤ ਹੈਗੀ ਆ 70 ਤੋਂ 75 ਪੈਸੇ। ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਆ, ਸਾਫ ਸੁਥਰੇ ਸੀਟ ਕਵਰ ਆ, ਨਵੀਂ ਬਿਲਕੁਲ ਸੀਟ ਕਵਰ ਚੜੇ ਹੋਏ ਆ। ਇੰਟੀਰੀਅਰ ਵਜੇ ਵੀ ਗੱਡੀ ਪੂਰੀ ਵਧੀਆ ਹੈਗੀ। ਇਹਦੇ ਵਿੱਚ ਬਾਈ ਮਿਊਜ਼ਿਕ ਸਿਸਟਮ ਬਾਈ ਟੱਚ ਵਾਲਾ ਲਵਾ ਕੇ ਦੇਊਗਾ, ਉਹ ਕਿਹਾ ਬਾਈ ਨੇ, ਠੀਕ ਹੈ ਜੀ। 2011 ਮਾਡਲ, ਪਾਸਿੰਗ ਪਈ ਆ ਬਾਈ ਗੱਡੀ ਦੀ, ਚਿੱਟਾ ਰੰਗ ਆ, ਓਰੀਜਨਲ ਗੱਡੀ ਆ, ਮਾੜੀ ਮੋਟੀ ਟੱਚਿੰਗ ਆ ਬਾਈ ਬੰਪਰਾਂ 'ਚ ਮਾੜੀ ਮੋਟੀ। ਜੇ ਗੱਲ ਕਰੀਏ ਆਪਾਂ ਡਿਮਾਂਡ ਦੀ, ਤੇ ਡਿਮਾਂਡ ਇਹਦੀ ਹੈਗੀ ਆ ਬਾਈ 2,25,000 ਰੁਪਿਆ। ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ, ਸੰਪਰਕ ਕਰ ਲਿਓ ਵੀਰੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।